ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ jaspal singh sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਦੋ ਤਿੰਨ ਅਹਿਮ ਮਾਮਲਿਆਂ ਬਾਰੇ। ਪੰਜਾਬ ਵਿਧਾਨ ਸਭਾ ਦਾ ਅੱਜ ਸੈਸ਼ਨ, ਚਾਰ ਰੋਜ਼ਾ ਸੈਸ਼ਨ ਅੱਜ ਸਮਾਪਤ ਹੋ ਗਿਆ। ਉਹ ਚੌਥੇ ਦਿਨ ਜਿਹੜੀ ਹੈ ਬੇਅਦਬੀ ਦੇ ਮਾਮਲੇ ਦੇ ਉੱਪਰ ਖੁੱਲ੍ਹ ਕੇ ਚਰਚਾ ਹੁੰਦੀ ਰਹੀ ਤੇ ਮੁੱਖ ਮੰਤਰੀ ਭਗਵੰਤ ਮਾਨ ਹੁਣੀ ਵੀ ਇਸ ਮਾਮਲੇ ਤੇ ਬੋਲੇ ਤੇ ਉਹਨਾਂ ਕਿਹਾ ਕਿ ਇਹ ਮਸਲਾ ਹੁਣ ਅਸੀਂ ਸਿਲੈਕਟ ਕਮੇਟੀ ਦੇ ਹਵਾਲੇ ਕਰ ਦਿੱਤਾ ਹੈ ਤੇ ਸਿਲੈਕਟ ਕਮੇਟੀ ਜਿਹੜੀ ਆ ਛੇ ਮਹੀਨਿਆਂ ਦੇ ਇਸ ਮੁੱਦੇ ਦੇ ਉੱਪਰ ਰਿਪੋਰਟ ਦੇਗੀ। ਸਿਲੈਕਟ ਕਮੇਟੀ ਦਾ ਕੌਣ, ਕਿੰਨੇ ਮੈਂਬਰ ਹੋਣਗੇ, ਕੀ ਉਹਦਾ ਰੂਪ ਸਰੂਪ ਹੋਏਗਾ, ਉਹਦੇ ਤੈਅ ਜਿਹੜੀ ਆ ਪੰਜਾਬ ਦੇ ਸਪੀਕਰ ਇਹ ਜਿਹੜੇ ਆ ਆਪਣੇ ਸੰਧਵਾਂ ਸਾਹਿਬ ਕਰਨਗੇ ਤੇ ਦੇਖਣਾ ਹੋਏਗਾ ਕਿ ਉਹ ਕਿੱਥੋਂ ਕਿੱਥੋਂ ਕਿਹਦੇ ਕਿਹਦੇ ਨਾਲ ਡਿਸਕਸ਼ਨ ਕਰਦੇ ਤੇ ਉਹ ਤੋਂ ਬਾਅਦ ਇੱਕ ਵਿਸ਼ਾਲ ਜਿਹੜਾ ਖਰੜਾ ਉਹ ਬਣ ਕੇ ਆਏਗਾ। ਛੇ ਮਹੀਨਿਆਂ ਦਾ ਸਮਾਂ ਦਿੱਤਾ, ਕਈ ਵਾਰੀ ਛੇ ਮਹੀਨਿਆਂ ਦਾ ਸਮਾਂ ਹੋਰ ਵੀ ਅੱਗੇ ਵੱਧ ਜਾਂਦਾ ਹੁੰਦਾ, ਕਈ ਵਾਰੀ ਤਿੰਨ ਮਹੀਨੇ ਹੋਰ ਵਧਾ ਦਿੱਤੇ ਜਾਂਦੇ ਆ। ਇਹ ਦੇਖਣਾ ਹੋਏਗਾ ਕਿ ਹੁਣ ਸਿਲੈਕਟ ਕਮੇਟੀ ਇਸ ਮਾਮਲੇ 'ਚ ਕੀ ਤੀਰ ਮਾਰਦੀ ਹੈ, ਕੀ ਨਵਾਂ ਕੁਝ ਪੇਸ਼ ਕਰੇਗੀ, ਇਹਦੇ ਬਾਰੇ ਉਡੀਕ ਰਹੇਗੀ। ਉਸ ਦੇ ਨਾਲ ਹੀ ਨਸ਼ਿਆਂ ਦੇ ਉੱਪਰ ਵੀ ਜਿਹੜੀ ਆ ਚਰਚਾ ਹੋਈ, ਉਹੀ ਪੁਰਾਣੇ ਦੋਸ਼ ਇੱਕ ਦੂਜੇ ਦੇ ਉੱਪਰ ਲੱਗਦੇ ਰਹੇ, ਲਾਉਂਦੇ ਰਹੇ। ਇਸ ਤਰੀਕੇ ਦਾ ਅੱਜ ਦਾ ਸੈਸ਼ਨ ਜਿਹੜਾ ਨਿਕਲਿਆ ਪੰਜਾਬ ਵਿਧਾਨ ਸਭਾ ਦਾ। ਇਹਦੇ ਨਾਲ ਹੀ ਸੀਨੀਅਰ ਪੱਤਰਕਾਰ ਅਜੀਤ ਅੰਜਮ, ਉਹਦੇ ਖਿਲਾਫ ਜਿਹੜਾ ਬਿਹਾਰ ਪੁਲਿਸ ਨੇ ਇੱਕ ਕੇਸ ਬਣਾ ਦਿੱਤਾ ਹੈ, ਉਹਦੇ ਬਾਰੇ ਵੀ ਚਰਚਾ ਕਰਾਂਗੇ, ਕਿਉਂਕਿ ਉਹਨਾਂ ਨੇ ਸੱਚ ਨੂੰ ਸਾਹਮਣੇ ਲਿਆਉਣ ਦਾ ਯਤਨ ਕੀਤਾ ਹੈ ਤੇ ਇਹਦੇ ਤੋਂ ਜਿਹੜਾ ਚੋਣ ਕਮਿਸ਼ਨ ਦੀ ਵੀ ਨਾਰਾਜ਼ਗੀ ਜਿਹੜੀ ਝੱਲਣੀ ਪਈ, ਭਾਵੇਂ ਕਿ ਇਹ ਬਿਹਾਰ ਪੁਲਿਸ ਨੇ ਇਹਨਾਂ ਗੱਲਾਂ ਤੋਂ ਇਨਕਾਰ ਕੀਤਾ ਹੈ। ਪਹਿਲਾਂ ਸਿੱਧੂ ਸਾਹਿਬ, ਅਸੀਂ ਜੋ ਅੱਜ ਵਿਧਾਨ ਸਭਾ 'ਚ ਹੋਇਆ, ਜੋ ਬੇਅਦਬੀ ਦੇ ਮੁੱਦੇ ਦੇ ਉੱਪਰ ਸਿਲੈਕਟ ਕਮੇਟੀ ਬਣਾਉਣ ਦਾ ਫੈਸਲਾ ਕੀਤਾ, ਇਸ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਵੈਸੇ ਇਸ ਮਾਮਲੇ ਦੀ ਇਸ ਗੱਲ ਤੋਂ ਸ਼ਲਾਘਾ ਹੋ ਰਹੀ ਹੈ ਕਿ ਇਹ ਚੰਗਾ ਕੰਮ ਕੀਤਾ ਹੈ, ਕਿਉਂਕਿ ਇਹਦੇ ਉੱਪਰ ਕਾਫੀ ਚਰਚਾ ਕਰਨ ਦੀ ਲੋੜ ਹੈ, ਇਹਦੇ 'ਚ ਵਿਆਪਕ ਰਾਏ ਬਣਾਉਣ ਦੀ ਲੋੜ ਹੈ। ਤੁਸੀਂ ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਕੋਈ ਬਿੱਲ ਲਿਆਉਣ ਦੀ ਲੋੜ ਨਹੀਂ ਸੀ। ਬਿੱਲ ਜਿਸ ਤਰੀਕੇ ਨਾਲ ਬੇਅਦਬੀ ਪੋਲਿਟਿਕਸ ਦੀਆਂ ਗਿਣਤੀਆਂ ਮਿਣਤੀਆਂ ਕਰਕੇ ਹੋਈ, ਸਾਢੇ ਚਾਰ ਮਹੀਨੇ ਲਗਾਤਾਰ ਗੁਰੂ ਗ੍ਰੰਥ ਸਾਹਿਬ ਦਾ ਪਹਿਲ ਨੂੰ ਦੀ ਚੋਰੀ ਦਾ ਪਹਿਲਾ ਕੇਸ ਹੁੰਦਾ ਬਰਗਾੜੀ ਦੇ ਨੇੜੇ ਪਿੰਡ 'ਚ, ਤੇ ਉਦੋਂ ਪਿੱਛੋਂ ਸਾਢੇ ਚਾਰ ਮਹੀਨੇ ਤੱਕ ਜਦੋਂ ਅਕਤੂਬਰ ਪੰਦਰਾਂ ਦੋ ਹਜ਼ਾਰ ਪੰਦਰਾਂ ਨੂੰ ਗੋਲੀ ਚੱਲਦੀ ਹੈ, ਸਾਢੇ ਚਾਰ ਮਹੀਨੇ ਤੱਕ ਇਹ ਸਾਰਾ ਸਿਲਸਿਲਾ ਚੱਲਦਾ ਰਿਹਾ। ਔਰ ਕਾਂਗ ਅਕਾਲੀ ਗੌਰਮੈਂਟ, ਖਾਸ ਕਰਕੇ ਸੁਖਬੀਰ ਬਾਦਲ ਜਿਨ੍ਹਾਂ ਦੀ ਉਦੋਂ ਸਰਕਾਰ ਸੀ, ਉਹ ਡਿੱਲੀ ਡੈਲੀ ਕਰਦੇ ਰਹੇ, ਐਵੇਂ ਟਾਲਾ ਮਟੋਲਾ ਜਿਹਾ ਕਰਦੇ ਰਹੇ ਇਹਦੇ ਵਿੱਚ ਤੇ ਗਿਣਤੀਆਂ ਮਿਣਤੀਆਂ ਕਰਦੇ ਰਹੇ। ਕਦੇ ਉਹਦੀ ਸਰਸੇ ਵਾਲੇ ਬਾਬੇ ਦੀ ਫਿਲਮ ਚਲਵਾਤੀ ਤੇ ਕਦੇ ਉਸ ਨੂੰ ਮੁਆਫ ਕਰਾਤਾ ਤੇ ਕਦੇ ਫਿਰ ਉਸ ਦੀ ਉਹਨੂੰ ਫੇਰ ਜਦੋਂ ਰੌਲਾ ਪਿਆ ਤੇ ਉਹ ਫਿਰ ਉਸ ਨੂੰ ਫੇਰ ਦੁਬਾਰਾ ਉਹ ਵਾਪਸ ਲੈ ਲਿਆ ਗਿਆ ਫੈਸਲਾ। ਇਹ ਸਾਰੀਆਂ ਜਿਹੜੀਆਂ ਗਿਣਤੀਆਂ ਮਿਣਤੀਆਂ ਸੀ, ਇਹ ਵੋਟ ਵੋਟ ਬੈਂਕ ਦੀਆਂ ਸੀਗੀਆਂ ਸਾਰੀਆਂ, ਇਹ ਵੋਟ ਬੈਂਕ ਲਈ ਕੀਤਾ। ਉਹੀ ਗਿਣਤੀਆਂ ਮਿਣਤੀਆਂ ਇਹਨਾਂ ਦੀਆਂ ਹੁਣ ਵੀ ਇਹ ਕੰਮ ਪਹਿਲਾਂ ਅਕਾਲੀ ਦਲ ਨਹੀਂ ਕੁਛ ਕਰ ਸਕਿਆ ਤੇ ਸਾਢੇ ਤਿੰਨ ਸਾਢੇ ਚਾਰ ਸਾਲ ਦੀ ਸਰਕਾਰ ਲੰਘ ਗਈ ਉਸਦੀ ਕਾਂਗਰਸ ਦੀ, ਇਸ ਦੀ ਕੈਪਟਨ ਅਮਰਿੰਦਰ ਸਿੰਘ ਦੀ, ਉਹਨੇ ਨਹੀਂ ਕੁਛ ਕੀਤਾ।
ਉਹਨੇ ਵੀ ਬਿੱਲ ਲਿਆਂਦਾ ਸੀਗਾ ਤੇ ਪਹਿਲਾਂ ਪਹਿਲਾਂ ਉਹਨੇ ਅਕਾਲੀ ਦਲ ਨੇ ਵੀ ਲਿਆਂਦਾ ਇਹੋ ਜਿਹਾ ਬਿੱਲ, ਬੇਅਦਬੀ ਐਂ ਕਰ ਦਾਂਗੇ, ਸਖਤ ਕਰ ਦਿਆਂਗੇ, ਇਹਨੇ ਵੀ ਲਿਆਂਦਾ, ਉਹ ਬਲ ਬਿੱਲ ਨਹੀਂ ਥਰੂ ਹੋਇਆ, ਉਹਨੂੰ ਨਹੀਂ ਮਨਜ਼ੂਰੀ ਮਿਲੀ, ਤਾਂ ਤੋਂ ਪ੍ਰੈਜ਼ੀਡੈਂਟ ਕੋਲੇ ਪਹੁੰਚ ਗਿਆ, ਉੱਥੇ ਆਪਣੇ ਆਪ ਮਰ ਗਿਆ, ਆਪਣੇ ਡਾਈ ਡਾਈ ਡਾਊਨ ਹੋ ਗਿਆ। ਤੇ ਪਹਿਲੇ ਦੋ ਪਹਿਲੇ ਦੋਨਾਂ ਗੌਰ ਤੀਜੀ ਗੌਰਮੈਂਟ ਇਹ ਆ, ਇਹਨਾਂ ਨੇ ਸਾਢੇ ਤਿੰਨ ਸਾਲ ਵਿੱਚ ਕੁਛ ਨਹੀਂ ਕੀਤਾ। ਤੇ ਹੁਣ ਇਹਨਾਂ ਨੇ ਜਿਹੜਾ ਇੱਕ ਐਵੇਂ ਡਰਾਮਾ ਜਿਹਾ ਕਰਤਾ, ਡਰਾਮਾ ਵੀ ਤਾਂ ਕੀਤਾ ਵੀ ਇਹਦੇ ਪਿੱਛੇ ਕਹਿੰਦਾ ਮੈਂ ਵਾਅਦਾ ਕੀਤਾ ਸੀ, ਸਪੀਕਰ ਖੁਦ ਹੀ ਬੋਲ ਪਿਆ ਵੀ ਅਸੀਂ ਕੁਛ ਕਰਾਂਗੇ ਜੀ, ਵੀ ਕਿਉਂਕਿ ਉਹਦੀ ਕੰਸਟੀਚੁਐਂਸੀ 'ਚ ਹੈ। ਤੇ ਉਹੀ ਪ੍ਰੈਸ਼ਰ ਜਿਹਾ ਪਾ ਕੇ ਸਾਰਾ ਉਹੀ ਲੋਕਾਂ ਤੋਂ ਲੋਕਾਂ ਤੋਂ ਇੱਕ ਬਿੱਲ ਬਣਵਾ ਰਿਹਾ ਸੀ, ਤਿਆਰ ਕਰਾ ਰਿਹਾ ਸੀ, ਕਈ ਕਈ ਵਕੀਲਾਂ ਤੋਂ ਕਰਵਾਇਆ ਉਹਨੇ ਤੇ ਸਾਰਾ ਕੁਝ ਉਹੀ ਕਰਾ ਰਿਹਾ।
ਹਾਂਜੀ ਹਾਂਜੀ
ਤੇ ਪਹਿਲਾਂ ਤਾਂ ਉਹ ਚਾਹੁੰਦੇ ਸੀ ਪਾਸ ਹੋ ਜਾਊਗਾ, ਪਰ ਜਦੋਂ ਪ੍ਰੈਸ਼ਰ ਪਿਆ ਅੰਦਰੋਂ ਪਤਾ ਲੱਗਿਆ ਸਾਰਾ ਕੁਝ ਵੀ ਇਹ ਬਈ ਤੁਸੀਂ ਟਾਕਿੰਗ ਪੁਆਇੰਟ ਚਾਹੀਦਾ ਸਤਾਈ ਦੀਆਂ ਇਲੈਕਸ਼ਨਾਂ ਲਈ, ਤੁਹਾਨੂੰ ਮਿਲ ਜੂ, ਬਸ ਤੁਸੀਂ ਕਹਿ ਦਿਓ ਅਸੀਂ ਐਡਾ ਸਖਤ ਕਾਨੂੰਨ ਬਣਾਤਾ। ਤੇ ਹੁਣ ਇਹ ਕਾਨੂੰਨ ਚੋਂ ਸਾਰ ਰਹੇ ਆ ਸਾਰਾ ਕੁਝ। ਕੋਈ ਇਹਦਾ ਕਾਨੂੰਨ ਦਾ ਮਤਲਬ ਨਹੀਂ, ਸਿਲੈਕਟ ਕਮੇਟੀ ਕੋਲੇ ਪਿਆ ਰਹੂ, ਅੱਗੇ ਵਧ ਜੂ, ਹੋਰ ਤਿੰਨ ਮਹੀਨੇ ਹੋਰ ਦੇ ਦੇਣਗੇ, ਇਹ ਟਾਲਣ ਦੀ ਗੱਲਬਾਤ ਆ ਸਾਰੀ। ਇਹਨੇ ਇਲੈਕਸ਼ਨ ਆਜੂ ਨੇੜੇ ਤੇ ਕਹਿ ਦੇਣਗੇ ਕਿ ਵੀ ਅਸੀਂ ਤਾਂ ਜਿਹੜਾ ਵਾਅਦਾ ਕੀਤਾ ਸੀ। ਤੇ ਮੈਂ ਇਸੇ ਕਰਕੇ ਅੱਜ ਅਰਦਾਸ ਕੀਤੀ, ਪਹਿਲਾਂ ਅਰਦਾਸ ਕਰਕੇ ਸ਼ੁਰੂ ਕੀਤਾ। ਦੇਖੋ ਬਿੱਲ ਤੁਸੀਂ ਲਿਆਏ ਹੋ ਸਰਬ ਧਰਮ ਲਈ, ਦੂਜਿਆਂ ਲਈ, ਕੱਲਾ ਗੁਰੂ ਗ੍ਰੰਥ ਸਾਹਿਬ ਦੀ ਗੱਲਬਾਤ ਸਾਰਾ ਅਰਦਾਸਾਂ ਇਸ ਕਿਸਮ ਦੀਆਂ ਕਰੀ ਜਾਂਦੇ ਹੋ। ਤੇ ਉਹ ਇਹ ਇਹ ਤੁਸੀਂ ਇਹ ਸਵਾਲ ਤਾਂ ਇਹ ਹੈ ਵੀ ਕੋਈ ਤੁਹਾਡਾ ਸਿੰਸੀਅਰ ਨਹੀਂ ਹੈ ਤੁਸੀਂ ਬੇਅਦਬੀ ਦੇ ਮਾਮਲਿਆਂ 'ਚ, ਤੇ ਨਾ ਹੀ ਕੋਈ ਬਿੱਲ ਚਾਹੀਦਾ। ਬਲਾਸਫੇਮੀ ਦਾ ਜਿਹੜਾ ਕਾਨੂੰਨ ਬਣਿਆ ਪਾਕਿਸਤਾਨ 'ਚ, ਉਹਨੇ ਕੋਈ ਬਲਾਸਫੇਮੀ ਜਾਂ ਇਹੋ ਜਿਹੀ ਬੇਅਦਬੀ ਦੇ ਕੇਸ ਉੱਥੇ ਵੀ ਨਹੀਂ ਰੋਕੇ ਜਿੱਥੇ ਕਿ ਫਾਂਸੀ ਦੀ ਸਜ਼ਾ। ਠੀਕ ਹੈ, ਤੁਸੀਂ ਇੱਕ ਮਾਹੌਲ ਸਖਤ ਕਰਕੇ ਲੋਕਾਂ ਦੇ ਜਿਹੜੀ ਭਾਵਨਾਵਾਂ ਉਹਨਾਂ ਨੂੰ ਭੜਕਾ ਦਿੰਦੇ ਹੋ। ਉੱਥੇ ਨੱਬੇ ਦੇ ਨੇੜੇ ਤੇ ਅਠਾਨਵੇਂ ਦੇ ਨੇੜੇ ਤੇ ਕੇਸ ਹਜੇ ਤੱਕ ਹੋਇਆ ਕਈ ਸਾਲਾਂ ਦੇ ਵਿੱਚ ਦੀ ਬੇਅਦਬੀ ਦੇ ਦੋਸ਼ ਲਾ ਕੇ, ਤੇ ਲੋਕਾਂ ਨੇ ਕਈ ਜਿਹੜੇ ਸੀਗੇ ਉੱਥੇ ਕੋਰਟ 'ਚ ਕਚਹਿਰੀਆਂ 'ਚ ਹੀ ਲੋਕਾਂ ਦੇ ਇਕੱਠ ਨੇ ਮਾਰਤੇ ਆ, ਕਿੱਥੇ ਭੁਗਤਣ ਨਹੀਂ ਦਿੱਤੇ, ਫਾਂਸੀ ਤੱਕ ਪਹੁੰਚਣ ਨਹੀਂ ਦਿੱਤੇ, ਉਦੋਂ ਪਹਿਲਾਂ ਹੀ ਮਾਰ ਦਿੰਦੇ ਆ ਸਾਰਾ ਕੁਝ। ਤੁਸੀਂ ਇਸ ਕਿਸਮ ਦਾ ਜਿਹੜਾ ਸਖਤ ਬਣਾਓਗੇ, ਸਖਤ ਦਾ ਕੰਮ ਇਹੀ ਹੁੰਦਾ। ਉਧਰ ਸਮਾਣੇ ਏਰੀਏ 'ਚ ਆਪਦੇ 'ਚ ਚੀਫ ਮਿਨਿਸਟਰ ਇੱਕ ਬੰਦਾ ਚੜੇ ਬੈਠਾ ਗਾ ਟਾਵਰ ਤੇ, ਕਿਹਨੇ ਚੜਾਇਆ, ਕਿਵੇਂ ਚੜਾਇਆ, ਉਹ ਗੱਲਬਾਤ ਹੈ। ਸਰਕਾਰਾਂ ਲਾ ਸਕਦੇ ਆ, ਸਰਕਾਰ ਤਾਂ ਐਡੇ ਵੱਡੇ ਆਪਣੇ ਇੱਥੇ ਜਿਹੜੇ ਦੋ ਖਨੌਰੀ ਬਾਰਡਰ ਦਾ ਤੇ ਸ਼ੰਭੂ ਬਾਰਡਰ ਤੇ ਲੱਗੇ ਦੋ ਕਿਸਾਨਾਂ ਦੇ ਧਰਨੇ, ਜਿੱਥੇ ਕਿ ਟਰੈਕਟਰ ਸੀ, ਇੰਨੇ ਬੰਦੇ ਬੈਠੇ ਸੀ, ਸਾਰੇ ਸ਼ਾਮ ਤੱਕ ਦੂਜੇ ਦਿਨ ਸਮੇਟਤਾ ਸੀ। ਉਹ ਇੱਕ ਤਾਹਾਂ ਤੋਂ ਉੱਥੋਂ ਨਹੀਂ ਲੈਂਦਾ। ਸਵਾਲ ਤਾਂ ਇਹ ਆ ਵੀ ਜਾਣ ਕੇ ਲੱਗਾ ਦੋ ਸੌ ਪਝੱਤਰ ਦਿਨਾਂ ਦਾ ਬੈਠਾ ਉਹ, ਤੇ ਉਹ ਕਹੀ ਜਾਂਦਾ ਮੇਰੀ ਇਹ ਚੀਫ ਮਿਨਿਸਟਰ ਨਾਲ ਗੱਲ ਵੀ ਹੋਈ ਹੈ। ਪਰ ਸਾਰੇ ਸਾਰੀਆਂ ਪੋਲਿਟਿਕਸ ਵਿੱਚ ਡਰਾਮੇ, ਕਹੀ ਜਾਂਦਾ ਵੀ ਹੋਰ ਸਖਤ ਕਰੋ ਜੀ ਇਹ ਕਾਨੂੰਨ ਨੂੰ। ਇਹ ਸਾਰੇ ਕੁਛ ਮਿਲ ਗਿਲ ਮਿਲ ਕੇ ਸਾਰਾ ਕੁਛ ਹੋਈ ਤੁਰਿਆ ਜਾਂਦਾ, ਇੱਕ ਬੰਦਾ ਬੈਠ ਸਕਦਾ ਸਾਰਾ ਇਹ ਸਾਰਾ ਕੁਛ। ਕੋਈ ਵੀ ਜਿਹੜੀ ਗੱਲ ਜਿੱਥੋਂ ਤੱਕ ਇਹਦੀ ਹੈ ਵੀ ਬੇਅਦਬੀ ਦੇ ਕੇਸ ਵਿੱਚ, ਇਹ ਤਾਂ ਐਵੇਂ ਗੋਹਲੂਆਂ ਤੋਂ ਮਿੱਟੀ ਝਾੜੀ ਹੈ ਇਹਨਾਂ ਨੇ।
ਤੇ ਤਾਂ ਕਿ ਸਾਡੇ ਅਸੀਂ ਆਪਦੀ ਗਿਲਟ ਜਿਹੀ ਲਾਹੀ ਆ ਵੀ ਅਸੀਂ ਕੁਛ ਨਹੀਂ ਕੀਤਾ, ਤੇ ਲੋਕ ਕਹਿਣਗੇ ਤੁਸੀਂ ਕੀ ਕੀਤਾ ਜੀ ਦੱਸੋ। ਐਸ I T ਬਣਾਈਆਂ ਤੇ ਉਹ ਨੌ ਨਿਹਾਲ ਸਿੰਘ ਦੀ S I S I T ਕਿੱਥੇ ਗਈ? ਕੰਵਰ ਵਿਜੇ ਪ੍ਰਤਾਪ ਤੁਹਾਡਾ ਕਿੰਨਾ ਕੁਛ ਸਾਰਾ ਓਪਨ ਕਹਿ ਗਿਆ, ਤੁਸੀਂ ਉਹ ਦੱਸੋ, ਉਹਦਾ ਜਵਾਬ ਦਿਓ। ਇਹ ਸਾਰੀਆਂ ਗੱਲਾਂ ਦੇ ਦਾਇਰੇ 'ਚ ਖੜੀਆਂ ਇਹਨਾਂ ਦੇ, ਤੇ ਇਹਨਾਂ ਨੇ ਵੀ ਨਹੀਂ ਸੀ ਕਰਨਾ। ਸਵਾਲ ਇਹ ਆ ਵੀ ਬੇਅਦਬੀ ਦਾ ਦੇ ਉੱਤੇ ਇਹ ਜੇ ਕੋਈ ਕੇਸ ਕਰਨਗੇ ਤਾਂ ਕੁਛ ਇਹੋ ਜਿਹੀ ਪਾਪੂਲੇਸ਼ਨ ਹੈ ਜਿਨ੍ਹਾਂ ਤੇ ਐਕਸ਼ਨ ਲੈਣਾ ਪਊਗਾ, ਜਿਨ੍ਹਾਂ ਦੇ ਉਹਨਾਂ ਦੇ ਜਿੰਨ ਆਉਣਗੇ ਉਹ ਦਾਇਰੇ 'ਚ, ਤੇ ਉਹ ਇਹਨਾਂ ਦੀਆਂ ਵੋਟਾਂ, ਉਹ ਵੀ ਇਹ ਕਾਹਨੂੰ ਵੋਟਾਂ ਗਵਾਉਣਾ ਚਾਹੁੰਦੇ ਆ। ਤੇ ਇਸ ਕਰਕੇ ਇਸ ਕਰਕੇ ਸਾਰਾ ਰੌਲਾ ਜਿਹੜਾ ਇਹ ਲਿਆਉਣ ਦਾ ਹੈਗਾ, ਇਹ ਇਲੈਕਸ਼ਨ ਨੂੰ ਦੇਖ ਕੇ ਹੀ ਮੱਦੇਨਜ਼ਰ ਕੀਤੀ ਤਿਆਰੀ ਕੀਤੀ ਜਾ ਰਹੀ ਹੈ। ਟਾਕਿੰਗ ਪੁਆਇੰਟ ਹੈ, ਸਿਲੈਕਟ ਕਮੇਟੀ ਨੂੰ ਭੇਜ ਦਿਓ, ਉਹ ਤਾਂ ਠੰਡੇ ਬਸਤੇ 'ਚ ਪਾਤਾ ਪਾਤਾ ਚੰਗਾ। ਪਹਿਲੀ ਗੱਲ ਤਾਂ ਕਾਨੂੰਨ ਲਿਆਉਣਾ ਹੀ ਆਪਣੇ ਆਪ ਵਿੱਚ ਤੁਸੀਂ ਆਪਣੀ ਗਿਲਟ ਲਾਉਣ ਵਾਲੀ ਗੱਲ ਕਰਦੇ ਹੋ, ਹੋਰ ਤਾਂ ਕੁਛ ਨਹੀਂ। ਜਾਂ ਅਸੀਂ ਅਸੀਂ ਲੋਕਾਂ ਨੂੰ ਟਾਕਿੰਗ ਪੁਆਇੰਟ ਮਿਲ ਜੇ, ਅਸੀਂ ਇਲੈਕਸ਼ਨ 'ਚ ਜਾਵਾਂਗੇ, ਲੋਕ ਸਾਨੂੰ ਘੇਰਨਗੇ, ਇਹ ਆ ਸਾਰਾ।
ਸਿੱਧੂ ਸਾਹਿਬ ਸਿੱਧੂ ਸਾਹਿਬ, ਇੱਕ ਗੱਲ ਤਾਂ ਹੈ ਵੀ ਬੇਅਦਬੀ ਦੇ ਮਾਮਲੇ ਪੰਜਾਬ 'ਚ ਹੋਏ ਆ, ਪੰਜਾਬ ਤੋਂ ਬਾਹਰ ਦੂਜੀਆਂ ਸਟੇਟਾਂ ਦੇ ਵਿੱਚ ਵੀ ਹੁੰਦੇ ਆ।
ਹੋਰ ਕੁਛ
ਇਹ ਦੂਜੇ ਜਿਹੜੇ ਧਰਮ ਆ ਉਹਨਾਂ ਨਾਲ ਵੀ ਸੰਬੰਧਿਤ ਆ, ਉਹਨਾਂ ਦੀਆਂ ਧਾਰਮਿਕ ਪੁਸਤਕਾਂ ਨਾਲ ਵੀ ਸੰਬੰਧਿਤ ਹੈ। ਇਸ ਕਰਕੇ ਮੈਨੂੰ ਲੱਗਦਾ ਵਿਆਪਕ ਜਿਹੜਾ ਇਹਦਾ ਵਿਊ ਲੈਣਾ ਪਏਗਾ, ਉਹਦੇ ਚੋਂ ਹੀ ਕੋਈ ਕੰਸੈਂਸਸ ਬਣੇਗਾ। ਇਹਦੇ ਨਾਲ ਤੁਸੀਂ ਸਮਝਦੇ ਵੀ ਕਿੰਨਾ ਕੁ ਬੇਅਦਬੀ ਦੇ ਮਾਮਲੇ ਰੋਕਣ 'ਚ ਮਦਦ ਮਿਲੇਗੀ, ਜਾਂ ਜਿਹੜਾ ਪਹਿਲਾ ਕਾਨੂੰਨ ਸੀਗਾ ਜਿਹਦੇ 'ਚ ਘੱਟ ਸਜ਼ਾ ਸੀਗੀ, ਉਹਦੇ 'ਚ ਤਾਂ ਕੋਈ ਕੇਸ ਪੰਜਾਬ 'ਚ ਅਜੇ ਆਇਆ ਨਹੀਂ ਗਾ, ਉਹਦੇ ਤਹਿਤ ਕਿਸੇ ਨੂੰ ਸਜ਼ਾ ਹੋਈ ਹੋਵੇ, ਇਹਦੇ 'ਚ ਕਿੰਨੀ ਕੁ ਪੋਸੀਬਿਲਿਟੀ ਹੈ?
ਵੇਖੋ, ਉਹਦੇ 'ਚ ਸਜ਼ਾ ਨਹੀਂ ਹੋਈ। ਵੇਖੋ, ਪੁਲਿਸ ਦਾ ਇੱਕ ਡੈਟਰੈਂਟ ਹੁੰਦਾ, ਜਿਹੜੇ ਪਹਿਲਾਂ ਆਈ ਪੀ ਸੀ ਵਿੱਚ ਸੀਗਾ, ਜਿੰਨਾ ਕੁ ਸਜ਼ਾ ਸੀਗੀ ਉਹਦੇ ਨਾਲ ਇੱਕ ਪੁਲਿਸ ਨੇ ਰੋਕਣਾ ਹੁੰਦਾ ਹੈ। ਜਿਹੜਾ ਇਸ ਕਾਨੂੰਨ ਦੇ ਵਿੱਚ ਇੱਕ ਪੁਲਿਸ ਕੋਲੇ ਤੁਸੀਂ ਜੋ ਪੁਲਿਸ ਫੜੇਗੀ, ਕੋਈ ਗੱਲ ਕਰੇਗੀ, ਤਾਂ ਤੁਸੀਂ ਇੱਕ ਇੱਕ ਛੋਟਾ ਜਿਹਾ ਕਾਨੂੰਨ ਦੇ ਥੱਲੇ ਦੋ ਸੌ ਪਚਾਨਵੇਂ ਏ ਦੇ ਥੱਲੇ ਕਵਰ ਹੋ ਜਾਂਦਾ ਹੁੰਦਾ ਸੀਗਾ। ਤੇ ਉਹ ਅੱਗੇ ਇੰਨੇ ਸਾਲਾਂ ਦਾ ਚੱਲੀ ਜਾਂਦਾ, ਕਿੰਨੀਆਂ ਕੁ ਬੇਅਦਬੀਆਂ ਹੋ ਗਈਆਂ। ਹੁਣ ਤੁਸੀਂ ਜਾਣਬੁੱਝ ਕੇ ਇਸ਼ੂ ਖੜਾ ਕਰ ਰਹੇ ਹੋ ਇਹ ਤੁਸੀਂ, ਕਿਉਂਕਿ ਇਮੋਸ਼ਨਲੀ ਐਕਸਪਲੋਇਟ ਵੀ ਕਰਨਾ ਚਾਹੁੰਦੇ ਹੋ, ਧਾਰਮਿਕ ਸੈਂਟੀਮੈਂਟ ਨੂੰ ਵਰਤਣਾ ਵੀ ਚਾਹੁੰਦੇ ਹੋ। ਤੇ ਇਹ ਸਾਰਿਆਂ ਨੇ ਉੱਧਰ ਵੀ ਵਰਤਦੇ ਸੀ ਸਾਰੇ ਤੇ ਇੱਧਰ ਵੀ ਵਰਤਣ ਦੀ ਕੋਸ਼ਿਸ਼ ਆ ਸਾਰੇ। ਇਸ ਕਰਕੇ ਕੋਈ ਵੇਖੋ, ਪਹਿਲੀ ਗੱਲ ਤਾਂ ਇਹ ਬਲਾਸਫੇਮੀ ਐਕਟ ਨੇ ਪਾਕਿਸਤਾਨ ਵਿੱਚ ਕੁਛ ਨਹੀਂ ਰੋਕਿਆ, ਤੇ ਹੱਥ ਕੱਟੇ ਜਾਂਦੇ ਆ ਚੋਰੀ ਚੋਰਾਂ ਦੇ ਸਾਰੇ ਉੱਥੇ ਸਾਊਦੀ ਅਰਬੀਆ 'ਚ ਕੋਈ ਚੋਰੀ ਨਹੀਂ ਬੰਦ ਹੋਈ। ਉਹ ਕੋਈ ਟੈਰਰਿਸਟ ਐਕਟ ਤਾਂ ਹਿੰਦੂ ਸਖਤ ਹੈ ਨਹੀਂ ਬੰਦਿਆਂ ਦਾ, ਤੇ ਟੈਰਰਿਸਟ ਐਕਟ ਨੇ ਵੀ ਕੋਈ ਟੈਰਰਿਜ਼ਮ ਨਹੀਂ ਰੋਕਤੇ। ਇਹ ਕਾਨੂੰਨ ਨਾਲ ਨਹੀਂ ਰੋਕੇ ਜਾਂਦੇ, ਇਹਨਾਂ ਲਈ ਹੋਰ ਤਰੀਕੇ ਸਾਰੇ ਹੁੰਦੇ ਆ ਸਾਰੇ। ਉਹ ਗੌਰਮੈਂਟਾਂ ਦੀ ਸਿੰਸੈਰਿਟੀ ਚਾਹੀਦੀ ਹੈ, ਤੇ ਇਹਦੇ ਵਿੱਚ ਤਾਂ ਇਹਦਾ ਤਾਂ ਗਲਤ ਫਾਇਦਾ ਉਠਾਉਂਦੇ ਆ। ਹੁਣ ਤੁਸੀਂ ਦੇਖੋ ਵੀ ਉਹਦੇ ਚ ਬਲਾਸਫੇਮੀ ਐਕਟ ਦੇ ਵਿੱਚ ਕੁਛ ਵੀ ਨਹੀਂ ਸੀ ਹੋਇਆ ਸਾਰਾ, ਤੇ ਉਹਦੇ ਚ ਦੂਜੇ ਧਰਮਾਂ ਵਾਲੇ ਮਿਨੋਰਿਟੀ ਵਾਲੇ ਫਸਾਈ ਜਾਂਦੇ ਆ ਪਾਕਿਸਤਾਨ ਦੇ ਵਿੱਚ। ਇੱਕ ਇੱਕ ਮਤਲਬ ਕਿ ਪੰਜਾਬ ਦੇ ਗਵਰਨਰ ਦੀ ਤਸੀਰ ਕਿਹੜਾ ਸੀ, ਉਸ ਦੀ ਉਹਦੇ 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 ਬਾਡੀਗਾਰਡ ਨੇ ਮਾਰਤੇ ਉਹਨੂੰ, ਇੱਕ ਇੱਕ ਜੱਜ ਮਾਰਤਾ ਹਾਈ ਕੋਰਟ ਲਾਹੌਰ ਦਾ, ਤੇ ਇੱਕ ਤੀਜਾ ਬੰਦਾ ਉਹਨਾਂ ਦਾ ਇੱਕ ਮਿਨਿਸਟਰ ਸੀ, ਉਹ ਤੇ ਅਟੈਕ ਹੋ ਗਿਆ, ਮਿਨੋਰਿਟੀ ਦਾ ਮਿਨਿਸਟਰ ਸੀ ਉੱਥੇ ਪਾਕਿਸਤਾਨ ਚ।
ਹਾਂਜੀ ਹਾਂਜੀ
ਤਿੰਨ ਤਿੰਨ ਬੰਦੇ ਤਾਂ ਮਾਰੇ ਗਏ, ਇਹ ਵੱਡੇ ਬੰਦੇ ਆ, ਹੋਰ ਬਥੇਰੇ ਮਾਰੇ ਗਏ। ਤੁਸੀਂ ਤਾਂ ਇੰਨੇ ਬੰਦਿਆਂ ਨੂੰ ਨਹੀਂ ਰੱਖ ਸਕਦੇ। ਇਹ ਇੱਕ ਇਹ ਇਹ ਆਪਣੇ ਆਪ ਦੇ ਕਾਨੂੰਨ ਆ ਜਿਹੜਾ ਸਖਤ, ਕੋਈ ਇਲਾਜ ਨਹੀਂ ਹੈ ਸਾਰਾ। ਪਹਿਲਾਂ ਦੱਸੋ ਵੀ ਕਿੰਨੇ ਕੁ ਲੋਕ ਬੇਅਦਬੀ ਕਰਦੇ ਆ? ਬੇਅਦਬੀ ਤਾਂ ਕੀਤੀ ਜਾਂਦੀ ਆ, ਕਰਾਈ ਜਾਂਦੀ ਆ ਪੋਲਿਟਿਕਸ ਲਈ, ਇਹ ਕਰਵਾਈ ਆ ਉਹ ਸਾਰੇ ਦੇ ਵਿੱਚ ਪੂਰਾ ਅਰੇਂਜ ਕੀਤਾ। ਕੌਣ ਕਹਿੰਦਾ ਵੀ ਸੀਆਈਡੀ ਪੰਜਾਬ ਦੇ ਇੰਟੈਲੀਜੈਂਸ ਨੂੰ ਪਤਾ ਨਹੀਂ ਸੀਗਾ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਚੋਰੀ ਹੋ ਗਿਆ, ਸਾਢੇ ਚਾਰ ਮਹੀਨੇ ਉਹਨਾਂ ਨੂੰ ਕਿਸੇ ਨੇ ਇੰਟੈਲੀਜੈਂਸ ਨੂੰ ਨਹੀਂ ਸੀ ਪਤਾ ਵੀ ਕੀ ਹੋ ਰਿਹਾ, ਕੌਣ ਕਰ ਰਿਹਾ। ਕਰਨਾ ਨਹੀਂ ਸੀ, ਪੋਲਿਟਿਕਸ ਦੀ ਗੱਲਬਾਤ ਸੀ ਸਾਰੀ। ਤੇ ਉਹ ਇਹ ਸਾਰਾ ਪੋਲੀਟੀਕਲ ਹੈ, ਪਰਪੰਚ ਹੈ। ਤੇ ਇਸ ਕਰਕੇ ਤੁਸੀਂ ਜਾਣਬੁੱਝ ਕੇ ਜੇ ਤੁਸੀਂ ਕੱਟੜ ਕਰੋਗੇ ਲੋਕਾਂ ਦੇ, ਤਾਂ ਇਹ ਮਤਲਬ ਕਿ ਵੀ ਤੁਸੀਂ ਜ਼ਿਆਦਾ ਮਾਹੌਲ ਖਰਾਬ ਕਰਦੇ ਹੋ। ਕਪੂਰਥਲਾ ਵਿੱਚ ਬਿਨਾਂ ਮਤਲਬ ਤੋਂ ਇੱਕ ਬੰਦਾ ਮਾਰਤਾ ਚੱਕ ਕੇ ਗੁਰਦੁਆਰੇ ਕਪੂਰਥਲਾ 'ਚ। ਦਰਬਾਰ ਸਾਹਿਬ ਦੇ ਵਿੱਚ ਚੰਗਾ ਭਲਾ ਫੜਿਆ ਹੋਇਆ ਇੱਕ ਬੰਦਾ, ਕੋਈ ਬਿਹਾਰ ਤੋਂ ਜਾਂ ਯੂਪੀ ਤੋਂ ਆਇਆ ਵਾ ਕੋਈ ਵਿਚਾਰਾ, ਉਹ ਮੈਂਟਲੀ ਸੇਨ ਨਹੀਂ ਸੀ, ਤੇ ਉਹ ਮੁੜ ਕੇ ਮੁੜ ਕੇ ਫੇਰ ਉਸ ਨੂੰ ਉਸ ਨੂੰ ਮੁੜ ਕੇ ਫੇਰ ਉਸ ਨੂੰ ਸਾਰਾ ਸਾਰਾ ਕਰ ਦਿੱਤਾ ਗਿਆ, ਫੜਿਆ ਗਿਆ।
ਹਾਂਜੀ।
ਇਹ ਇਸੇ ਕਰਕੇ ਸਾਰਾ ਸਾਨੂੰ ਇਹਦਾ ਧਿਆਨ ਰੱਖਣਾ ਚਾਹੀਦਾ। ਇਹ ਇਹ ਕਾਨੂੰਨਾਂ ਨਾਲ ਨਹੀਂ ਕੁਛ ਨਾ, ਕਾਨੂੰਨ ਤਾਂ ਸਮਾਂ ਤੋਂ ਅਧਿਕਾਰ ਜ਼ਿਆਦਾ ਦਿੰਦੇ ਆ ਤੇ ਖੱਜਲ ਖੁਆਰੀ ਜ਼ਿਆਦਾ ਹੁੰਦੀ ਹੈ। ਹਾਂਜੀ।
ਅਜੇ ਦੇਖੋ, ਇਹਦੇ 'ਚ ਬੇਅਦਬੀ ਦੀ ਜਿਹੜੀ ਹੈ ਪਰਿਭਾਸ਼ਾ ਵੀ ਤੈਅ ਕਰਨੀ ਪਏਗੀ ਵੀ ਬੇਅਦਬੀ ਕਹੀਏ ਕਿਹਨੂੰ, ਕੀ ਪੱਤਰੇ ਪਾੜਨੇ ਜਾਂ ਗੁਰਦੁਆਰੇ ਦੇ ਵਿੱਚ ਅੰਦਰ ਦਾਖਲ ਹੋ ਕੇ, ਕੀ ਦੂਜੇ ਧਰਮਾਂ ਦੇ ਵਿੱਚ, ਕਿ ਇਹ ਆਧਾਰ ਤੈਅ ਕਰਨਾ ਪਏਗਾ ਵੀ ਬੇਅਦਬੀ ਦੀ ਪਰਿਭਾਸ਼ਾ ਕੀ ਹੋਵੇ। ਇਹ ਮੇਰੇ ਖਿਆਲ ਕਾਫੀ ਬਰੋਡ ਏਰੀਆ ਹੈ, ਇਹਦੇ ਬਾਰੇ ਵੀ ਕਾਫੀ ਕੁਝ ਤੈਅ ਕਰਨਾ ਪਏਗਾ।
ਯਾਰ ਮੁਗਲ ਪੀਰੀਅਡ ਦੇ ਵਿੱਚ ਤਾਂ ਕਦੇ ਗੁਰੂ ਗ੍ਰੰਥ ਸਾਹਿਬ ਦੀ ਕਦੇ ਬੇਅਦਬੀ ਦੀਆਂ ਕਹਾਣੀਆਂ ਨਹੀਂ ਸੁਣੀਆਂ ਕਦੇ, ਜਦੋਂ ਕਿ ਤੁਸੀਂ ਕਿੰਨੇ ਸੌ ਸਾਲ ਤੱਕ ਮੁਗਲਾਂ ਨਾਲ ਲੜਾਈ ਵੀ ਸਿੱਖਾਂ ਦੀ ਰਹੀ ਹੈ। ਕਦੇ ਕੋਈ ਉਹਨਾਂ ਦੇ ਹਿੰਦੂ ਗ੍ਰੰਥਾਂ ਦੇ ਨੂੰ ਨਹੀਂ ਸਾੜਿਆ ਉਹਨਾਂ ਨੇ, ਕੁਛ ਨਹੀਂ ਕੀਤਾ ਕਦੇ, ਹੋਰ ਗ੍ਰੰਥਾਂ ਨੂੰ ਨਹੀਂ ਸਾੜਿਆ। ਕੌਣ ਬੇਅਦਬੀ ਕਿਸੇ ਦੀ ਕਰਦਾ? ਇਹ ਫਜ਼ੂਲ ਦੀਆਂ ਗੱਲਾਂ ਸਾਰੀਆਂ ਹੈਗੀਆਂ, ਇਹ ਸਾਰੀ ਪੋਲਿਟਿਕਸ ਕਰਕੇ ਇੱਕ ਦੂਜੇ ਨਾਲ ਲੜਾਉਣ ਦੀਆਂ ਗੱਲਾਂ। ਉਹ ਪੋਲੀਟੀਕਲ ਜਿਹੜੀ ਹੈ ਇਹ ਵੋਟ ਬੈਂਕ ਦੀ ਪੋਲਿਟਿਕਸ ਰਹੀ ਹੈ, ਉਸੇ ਚੋਂ ਨਿਕਲਿਆ। ਜੇ ਵੋਟ ਬੈਂਕ ਦੀ ਪੋਲਿਟਿਕਸ ਕਰਕੇ ਹੋਈ ਹੈ ਤੇ ਹੁਣ ਵੀ ਇਹਦੇ ਤੇ ਐਕਸ਼ਨ ਵੀ ਤਾਂ ਵੋਟ ਪੋਲਿਟਿਕਸ ਕਰਕੇ ਨਹੀਂ ਲਿਆ ਜਾ ਰਿਹਾ, ਤੇ ਲੈਣਾ ਵੀ ਨਹੀਂ ਕਿਸੇ ਨੇ। ਆ ਸਿਲੈਕਟ ਕਮੇਟੀ ਬਣਾਤੀ, ਅੱਗੇ ਪਾਤਾ ਅੱਗੇ ਪਾਤਾ, ਚੱਲਦਾ ਰਹੂਗਾ।
ਤੇ ਇਹਦੇ ਨਾਲ ਹੀ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਪੰਜਾਬ ਸਰਕਾਰ ਚਲਾ ਰਹੀ, ਉਹਦੇ ਤੇ ਉੱਪਰ ਚਰਚਾ ਵੀ ਹੋਈ, ਪਰ ਉਹ ਚਰਚਾ ਵੀ ਕਿਸੇ ਕਿਨਾਰੇ ਨਹੀਂ ਲੱਗ ਸਕੀ। ਸਰਕਾਰ ਦਾਅਵੇ ਕਰ ਰਹੀ ਵੀ ਅਸੀਂ ਇੱਕੀ ਹਜ਼ਾਰ ਤੋਂ ਵੱਧ ਲੋਕ ਨਸ਼ੇੜੀ ਜਿਹੜੇ ਫੜ ਲਏ ਆ, ਨਸ਼ੇ ਤਸਕਰ ਫੜ ਲਏ ਆ। ਉਸ ਉਸ ਮਾਮਲੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ? ਨਸ਼ਿਆਂ ਦੀ ਜਿਹੜੀ ਹੈ, ਜਿੰਨਾ ਪੰਜਾਬ ਨੂੰ ਨਸ਼ਿਆਂ ਨੇ ਨਸ਼ਿਆਂ ਨੇ ਘਾਣ ਕੀਤਾ ਜਿੰਨਾ ਪੰਜਾਬ ਦਾ, ਉਹਨੂੰ ਕਿਵੇਂ ਰੋਕਿਆ ਜਾਵੇ? ਕੀ ਹੋਰ ਇਫੈਕਟਿਵ ਕਦਮ ਹੋ ਸਕਦੇ?
ਦੇਖੋ, ਉਹਨਾਂ ਨੇ ਦੱਸਿਆ ਨਹੀਂ ਹਜੇ ਤੱਕ ਕਿੰਨੇ ਰਿਹੈਬਿਲਿਟੇਟ ਕਰਤੇ ਅਸੀਂ, ਇੰਨੇ ਬੰਦਿਆਂ ਨੂੰ ਅਸੀਂ ਜਿਹੜੇ ਰਿਹੈਬਿਲਿਟੇਸ਼ਨ ਸੈਂਟਰ ਖੋਲ੍ਹ ਕੇ ਇੰਨੇ ਬੰਦੇ ਆਏ ਸੀ, ਉਹਨਾਂ ਨੂੰ ਹੌਲੀ ਹੌਲੀ ਅਸੀਂ ਰਿਡਿਊਸ ਕਰਕੇ ਰਿਹੈਬਿਲਿਟੇਟ ਕਰਤਾ। ਆਹ ਬੰਦੇ ਦਿਖਾਏ ਜਾਂਦੇ ਵੀ ਆਹ ਨਾਰਮਲ ਹੋਏ ਵੇ ਬੰਦੇ, ਇੰਨੇ ਨਾਰਮਲ ਹੋਏ ਆ। ਪੰਚਾਇਤਾਂ ਦਾ ਪੰਚਾਇਤਾਂ ਤੁਹਾਡੀਆਂ, ਤੁਹਾਡੇ ਵੀਡੀਓ ਦੇ ਕਹਿਣ ਤੇ ਪੰਚਾਇਤ ਜਿਹੜਾ ਰੈਜੋਲੂਸ਼ਨ ਪਾਉਣਾ ਪਵਾ ਦਿਓ। ਪੰਚਾਇਤਾਂ ਦੇ ਅਸੀਂ ਰੈਜੋਲੂਸ਼ਨ ਪਾਤੇ, ਇੰਨੇ ਕਹਿਤਾ ਅਸੀਂ ਪਿੰਡ 'ਚ ਨਸ਼ਾ ਨਹੀਂ ਵੜਨ ਦਿੰਦੇ। ਇਹੀ ਗੱਲਬਾਤ ਆ ਸਾਰੀ ਪਿੰਡਾਂ ਦੇ ਵਿੱਚ ਲੋਕ ਇਕੱਠੇ ਹੋ ਕੇ ਵਲੰਟੀਅਰ ਜਥੇਬੰਦੀਆਂ ਬਣਾਈਆਂ ਸੀ। ਪਿੰਡ ਦੇ ਵਿੱਚ ਜਿਹੜੇ ਛੋਟੇ ਛੋਟੇ ਪੈਟੀ ਕਿਸਮ ਦੇ ਪੈਡਲਰ ਸੀਗੇ, ਸਮਗਲਰ ਸੀ, ਛੋਟੇ ਲੈਵਲ ਤੇ ਵੇਚਦੇ ਸੀ, ਲੋਕਾਂ ਨੇ ਫੜ ਫੜ ਕੇ ਫੜਾਏ ਆ। ਪੁਲਿਸ ਨੇ ਉਹੀ ਐਟੀਟਿਊਡ ਰੱਖਿਆ, ਉਹਨਾਂ ਨੂੰ ਸ਼ੈਲਟਰ ਕੀਤਾ ਤੇ ਉਹਨਾਂ ਨੂੰ ਸਮਾਂ ਤੋਂ ਉਲਟਾ ਲੋਕਾਂ ਨੂੰ ਡਰਾਉਣ ਲੱਗ ਗਏ ਤੇ ਉਹ ਚੁੱਪ ਕਰ ਗਏ ਲੋਕ। ਹੁਣ ਕਿੱਥੇ ਵਲੰਟੀਅਰ ਉਹ ਕਮੇਟੀਆਂ ਗਈਆਂ ਜਿਹੜੀਆਂ ਪਿੰਡ ਪਿੰਡ ਬਣ ਗਈਆਂ ਸੀ ਦੋ ਸਾਲ ਪਹਿਲਾਂ, ਤੇ ਕੁਛ ਚਿਰ ਉਹਨਾਂ ਨੇ ਮੁਹਿੰਮ ਚਲਾਈ। ਤੁਸੀਂ ਨਹੀਂ ਸਪੋਰਟ ਕਰਨਾ ਚਾਹੁੰਦੇ ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਤਾਂ ਬਹੁਤੇ ਥਾਈਂ, ਖਾਸ ਕਰਕੇ ਬਾਰਡਰ ਏਰੀਆ ਦੇ ਵਿੱਚ।
ਮੁੱਖ ਮੰਤਰੀ ਨੇ ਕਿਹਾ ਵੀ ਅਸੀਂ ਨਸ਼ਿਆਂ ਜਿਹੜੀ ਨਸ਼ੇ ਦੇ ਸੌਦਾਗਰਾਂ ਉਹਨਾਂ ਦੀ ਚੇਨ ਤੋੜ ਦਿੱਤੀ ਹੈ, ਪਰ ਮੈਂ ਇਹ ਕਹਿੰਦਾ ਵੀ ਰੋਜ਼ ਖਬਰਾਂ ਛਪਦੀਆਂ ਰਹਿੰਦੀਆਂ ਵੀ ਓਵਰਡੋਜ਼ ਨਾਲ ਅੱਜ ਵੀ ਨੌਜਵਾਨ ਮਰ ਰਹੇ ਹੈ। ਜੇ ਚੇਨ ਟੁੱਟ ਗਈ ਹੋਈ ਤਾਂ ਉਹਨਾਂ ਨੂੰ ਨਸ਼ੇ ਕਿੱਥੋਂ ਮਿਲ ਰਹੇ?
ਕੋਈ ਚੇਨ ਨਹੀਂ ਟੁੱਟੀ ਕਿਸੇ ਕਿਤੇ। ਵੇਖੋ, ਕੋਈ ਚੇਨ ਨਹੀਂ ਟੁੱਟੀ, ਕੁਛ ਨਹੀਂ ਹੋਈ। ਹਸਪੀਟਲਾਂ ਦੇ ਰਿਹੈਬਿਲਿਟੇਸ਼ਨ ਸੈਂਟਰ ਵਿੱਚ ਕਿੰਨੀਆਂ ਗੋਲੀਆਂ ਰੋਜ਼ ਵੰਡਦੇ ਹੋ, ਉਹ ਨਸ਼ੇ ਵਾਲੇ ਲੈਣ ਜਾਂਦੇ ਆ, ਕਿੰਨਾ ਕਿੰਨਾ ਦੇ ਕਦੇ ਕਾਰਡ ਬਣੇ ਹੋਏ ਸੀ, ਕਿੰਨੇ ਉਹਨਾਂ ਚੋਂ ਕਾਰਡ ਤੋਂ ਕਾਰਡ ਤੋਂ ਨਸ਼ਾ ਮੁਕਤ ਕਰਤੇ ਜਿਹੜੇ ਲੈਣ ਜਾਂਦੇ ਸੀ ਦਵਾਈ। ਤੁਸੀਂ ਉਹਨਾਂ ਨੂੰ ਉਹ ਦੂਜੀ ਦਵਾਈ ਤੋਂ ਆਪਦੀ ਦਵਾਈ ਤੇ ਲਾਤਾ। ਪੰਜ ਹਜ਼ਾਰ ਪੰਜ ਲੱਖ ਦੇ ਨੇੜੇ ਤੇੜੇ ਬੰਦਾ ਉਹ ਸਾਰੇ ਪੰਜਾਬ ਦੇ ਵਿੱਚ ਉਹ ਨਸ਼ਾ ਲੈ ਰੋਜ਼ ਮੂੰਹ 'ਚ ਗੋਲੀ ਪਵਾਉਣ ਜਾਂਦਾ। ਤੁਸੀਂ ਗੱਲ ਤਾਂ ਉੱਥੇ ਦੀ ਉੱਥੇ ਖੜੀ ਆ, ਕੋਈ ਇੱਧਰ ਦੀ ਕੋਈ ਇੱਧਰ ਦੀ ਸਾਰੀ ਕਰੀ ਕਰੀ ਜਾਂਦੇ ਹੋ ਤੇ ਗੱਲ ਹੈ ਨਹੀਂ, ਗੱਲ ਕੋਈ ਰੁਕਿਆ ਰਾਕਿਆ ਕਿਤੇ ਕੁਛ ਨਹੀਂ ਹੈ। ਤੁਸੀਂ ਹੁਣ ਦੇਖੋ ਵੀ ਇੱਕ ਅੱਜ ਹੀ ਹਰਮੀਤ ਸੰਧੂ ਆ ਜਿਹੜਾ, ਤੇ ਉਹਦਾ ਰੌਲਾ, ਉਹਦਾ ਉਹਦਾ ਕਈ ਕਈ ਕੇਸ ਉਹਦੇ ਤੇ ਸਾਰੇ ਸਮਗਲਿੰਗ ਦੇ ਸੀ। ਤੁਸੀਂ ਉਹਨੂੰ ਆਮ ਆਦਮੀ ਪਾਰਟੀ ਜੁਆਇਨ ਕਰਾ ਲਿਆ ਤੇ ਹੁਣ ਉਹ ਤਰਨਤਾਰਨ ਦੀ ਸੀਟ ਖਾਲੀ ਹੋਊਗਾ, ਉੱਥੋਂ ਤੁਸੀਂ ਇਲੈਕਸ਼ਨ ਲੜਾਓਗੇ, ਤੁਸੀਂ ਇਲੈਕਸ਼ਨ ਲੜਾਓਗੇ।
ਚੋਣ ਚੋਣ ਲੜਾਉਣੀ ਹੈ ਮੇਰਾ ਖਿਆਲ।
ਕਿੱਥੇ ਤੁਹਾਡੀ ਨਿਗਾਹ ਸਾਰੀ ਉਹ ਤੇ ਉਹਦੇ ਤੇ ਦੱਸੋ, ਉਹ ਦੁੱਧ ਧੋਤਾ ਹੋ ਗਿਆ ਸਾਰੀ ਗੱਲ ਦੇ ਵਿੱਚੋਂ, ਤੁਸੀਂ ਬਦਲ ਲਿਆ ਉਹਨੂੰ ਸਾਰਾ ਕੁਛ। ਉਹਦੇ ਤੇ ਕੇਸ ਵੀ ਸਮਗਲਿੰਗ ਦੇ ਆ ਤੇ ਉਹਦੀ ਅਕਾਲੀ ਦਲ ਨਾਲ ਲੜਾਈ ਵੀ ਇਸੇ ਲੈਵਲ ਤੇ ਹੋਈ ਜਿਹੜਾ ਅਕਾਲੀ ਦਲ ਛੱਡਿਆ ਉਹਨੇ।
ਜਿਹੜੀ ਮਜੀਠੀਏ ਨਾਲ ਉਹਦਾ ਸਾਰਾ ਵਿੱਚ ਇਹ ਇਸ ਇਸ ਸਾਈਡ ਤੇ ਹੀ ਜਿਹੜਾ ਵਿਰੋਧ ਰਿਹਾ। ਤੇ ਉਹ ਇਸ ਕਰਕੇ ਇਹ ਕੁਛ ਕੋਈ ਵੀ ਪਾਰਟੀ ਹੈ ਜਿਹੜੀ ਉੱਥੇ ਉਹ ਜਿਹੜੇ ਲੀਡਰ ਹੈ, ਉਹ ਲੀਡਰ ਹੀ ਨਹੀਂ ਰਹਿ ਸਕਦਾ ਜੇ ਉਹਨਾਂ ਦਾ ਸਮਗਲਰਾਂ ਨਾਲ ਕਿਸੇ ਹੈ ਨਹੀਂ। ਪੁਲਿਸ ਹੈ ਜਿਹੜੀ ਤੁਹਾਡੀ ਟੂਲ ਹੈ, ਉਹ ਹਥਿਆਰ ਹੈ ਤੁਹਾਡਾ, ਵਰਤਦੇ ਹੋ। ਉਹ ਜਿਹੜੀ ਪਾਰਟੀ ਰਾਜ ਕਰਦੀ ਹੁੰਦੀ ਹੈ ਉਹਦਾ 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 ਉਹਦੇ ਲਈ ਉਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਉਹ ਹੁਣ ਤੁਹਾਡੇ ਲਈ ਕਰ ਰਹੇ ਆ ਸਾਰਾ ਕੁਛ। ਤੁਸੀਂ ਤੇ ਤੁਸੀਂ ਹਰ ਵਕਤ ਪੁਲਿਸ ਦੀ ਹਿੱਕ ਥਾਪੜਦੇ ਹੋ। ਆ ਫੇਕ ਐਨਕਾਊਂਟਰ ਕੀਤੇ ਆ ਸੱਤ ਮਹੀਨਿਆਂ ਵਿੱਚ ਦੀ ਵੀਹ ਵੀਹ ਤੁਸੀਂ ਬੰਦੇ ਫੇਕ ਐਨਕਾਊਂਟਰ ਵੀਹ ਕੀਤੇ ਆ, ਤੇ ਉਹ ਵੀਹਾਂ ਦੇ ਵਿੱਚ ਹਜੇ ਵੀ ਇੱਥੇ ਪਾਰਲੀਮੈਂਟ ਇੱਥੇ ਅਸੈਂਬਲੀ ਦੇ ਵਿੱਚ ਸਪੀਕਰ ਹੀ ਕਹਿ ਰਿਹਾ ਜੀ ਉਹਨਾਂ ਨੇ ਬਹੁਤ ਵਧੀਆ ਹੋਰ ਕੰਮ ਕਰਤਾ। ਉਹ ਵੀ ਗੱਲ ਨਹੀਂ ਬਾਤ ਨਹੀਂ, ਸਭ ਨੂੰ ਪਤਾ, ਨਾ ਉਹਦੀ ਇਨਕੁਆਇਰੀ ਨਾ ਕੋਈ ਇਨਵੈਸਟੀਗੇਸ਼ਨ ਕੀਤਾ, ਐਵੇਂ ਹੀ ਕਹਿਤਾ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਤਾਂ ਤੁਹਾਡਾ ਤਾਂ ਮਾਈਂਡ ਸੈਟ ਹੀ ਇਸ ਕਿਸਮ ਦਾ, ਤੁਸੀਂ ਕਿੱਥੇ ਕਿੱਥੇ ਨਾ ਫੇਕ ਐਨਕਾਊਂਟਰ ਵਾਲਿਆਂ ਨੂੰ ਤੁਸੀਂ ਫੜਦੇ ਹੋ ਪੁਲਿਸ ਦੇ ਰਾਹੀਂ, ਤੇ ਨਾ ਤੁਸੀਂ ਸਮਗਲਰਾਂ ਨੂੰ। ਸਮਗਲਰਾਂ ਦੇ ਵਿੱਚ ਤੁਹਾਡੇ ਤੋਂ ਉਹ ਸਾਰੇ ਜਿਹੜੇ ਤੁਸੀਂ ਦੇਖੋ ਵੀ ਉਹ ਜਿਹੜਾ ਰਾਜਦੀਪ ਵਰਗਾ ਸੀਗਾ ਸਾਰਾ, ਤੇ ਉਹ ਉਹ ਕਿਹਨੂੰ ਨਹੀਂ ਪਤਾ ਵੀ ਵੱਡੇ ਅਫਸਰਾਂ ਦੇ ਅਫਸਰਾਂ ਦੀ ਉਹ ਕੋਠੀ ਤਿਆਰ ਕਰ ਰਿਹਾ ਸੀ ਦਿਨਕਰ ਗੁਪਤੇ ਦੀ, ਆ ਬਹੁਤ ਸਾਰਾ ਦੇਖਭਾਲ ਕਰ ਰਿਹਾ ਸੀ, ਸਾਰਾ ਕੁਝ ਕਰ ਰਿਹਾ ਸੀ ਤੇ ਪ੍ਰੋਟੈਕਟਡ ਰਿਹਾ ਉਹ ਲੰਬਾ ਸਮਾਂ। ਇੰਦਰਜੀਤ ਵਰਗਿਆਂ ਨੇ ਕਿੰਨੇ ਕਿੰਨੇ ਪੈਸੇ ਇਕੱਠੇ ਕੀਤੇ, ਕਿੰਨੇ ਕਿੰਨੇ ਲੋਕਾਂ ਨੂੰ ਉਹ ਸਾਰਾ ਕੁਝ ਕੀਤਾ, ਸਾਰਾ ਕੁਝ ਤੁਹਾਡੇ ਪਾਪਾ ਪਾਪਾ ਇਹਦੇ ਤੇ ਹੈ। ਕਿੰਨੇ ਕੁ ਬੰਦੇ ਤੁਸੀਂ ਟੰਗ ਤੇ ਐਵੇਂ ਕਹਿ ਦਿੰਦੇ ਹੋ ਜੀ ਅਸੀਂ ਕਈ ਬੰਦਿਆਂ ਦੀ ਬਦਲੀ ਕੀਤੀ ਹੈ, ਜਿਹੜੇ ਥੱਲੇ ਹੈਡ ਕਨਸਟੇਬਲ ਲੈਵਲ ਤੇ ਸੀ ਬਦਲੀ ਕੀਤੀ ਹੈ ਜੀ ਅਸੀਂ। ਉਹ ਅੱਗੇ ਲੋਕਾਂ ਨੂੰ ਦੱਸ ਦਿੰਦੇ ਸੀ ਵੀ ਆਹ ਤੁਹਾਡੇ ਤੇ ਰੇਡ ਹੋਣ ਵਾਲਾ, ਉਹ ਵੀ ਉੱਪਰਲੇ ਬੰਦੇ ਦੁੱਧ ਉੱਤੇ ਆ ਸਾਰੇ ਅਫਸਰ ਤੁਹਾਡੇ, ਵੱਡੇ ਤਾਂ ਅਫਸਰ ਹੀ ਪ੍ਰੋਟੈਕਟ ਕਰਦੇ ਆ ਥੱਲੇ ਤੱਕ।
ਹੂੰ ਹਾਂਜੀ ਹਾਂਜੀ।
ਉਹ ਇਸ ਕਰਕੇ ਇਹਨਾਂ ਦਾ ਸਾਰਾ ਕੰਮ ਜਿਹੜਾ ਹੈ ਕੋਈ ਠੋਸ ਡਿਸਕਸ਼ਨ ਨਹੀਂ ਹੋਈ, ਕੋਈ ਅੰਕੜੇ ਪੇਸ਼ ਨਹੀਂ ਹੋਏ। ਅਸੀਂ ਪੰਚਾਇਤਾਂ ਤੋਂ, ਪੰਚਾਇਤਾਂ ਤਾਂ ਤੁਹਾਡੀਆਂ ਕੈਪਟਿਵ ਹੈ, ਤੁਹਾਡੇ ਸਾਰਾ ਪੰਚਾਇਤ ਡਿਪਾਰਟਮੈਂਟ ਜਿਹਨੂੰ ਕਹੇ ਉਹਦਾ ਤੁਹਾਡੇ ਹੀ ਸੈਕਟਰੀਆਂ ਨੇ ਜਾ ਕੇ ਲਿਖ ਕੇ ਪਾ ਦੇਣਾ ਤੇ ਉਹਨਾਂ ਨੂੰ ਕਹਿਣਾ ਕਰਾਓ ਦਸਤਖਤ, ਰੈਜੋਲੂਸ਼ਨ ਜਿਹੜਾ ਪਾਉਣਾ ਹੈਗਾ। ਤੇ ਕਿਹੜੇ ਪਿੰਡਾਂ 'ਚ ਜਾਣੋ ਬੰਦ ਹੋ ਗਏ, ਕੋਈ ਗੱਲ ਨਹੀਂ ਬਾਤ ਨਹੀਂ। ਇਸੇ ਕਰਕੇ ਵਲੰਟੀਅਰ ਆਰਗੇਨਾਈਜੇਸ਼ਨਾਂ ਰੋਕ ਸਕਦੀਆਂ ਹੁੰਦੀਆਂ, ਲੋਕਾਂ ਨੂੰ ਐਮਪਾਵਰ ਤੁਸੀਂ ਕਰਨ ਤੋਂ ਡਰਦੇ ਹੋ, ਪੁਲਿਸ ਦੇ ਰਾਹੀਂ ਸਾਰਾ ਕੰਮ ਨਿਬੇੜਨਾ ਚਾਹੁੰਦੇ ਹੋ, ਤੇ ਪੁਲਿਸ ਤਾਂ ਫਿਰ ਉਹੀ ਕਰੂਗੀ ਜਿਹੜਾ ਹੁਣ ਤੱਕ ਦੂਜੀਆਂ ਸਰਕਾਰਾਂ ਵੇਲੇ ਕਰਦੇ ਰਹੇ ਆ, ਤੁਹਾਡੇ ਵੇਲੇ ਵੱਖਰਾ ਨਹੀਂ ਕਰੂ।
ਤੇ ਇਸ ਤਰੀਕੇ ਨਾਲ ਨਸ਼ਿਆਂ ਦਾ ਜਿਹੜਾ ਵਰਤਾਰਾ ਮੇਰੇ ਖਿਆਲ ਐਵੇਂ ਹੀ ਜਾਰੀ ਰਹੇਗਾ, ਇਹਨੂੰ ਰੋਕਿਆ ਕਿਵੇਂ ਜਾਏ, ਸਵਾਲ ਤਾਂ ਵੱਡਾ ਇਹ ਹੈ।
ਹਾਂਜੀ, ਰੋਕਿਆ ਉਹ ਰੋਕਿਆ ਜੇ ਤੁਹਾਡੀ ਪੋਲੀਟੀਕਲ will ਹੋਵੇ। ਜੇ ਤੁਸੀਂ ਐਵੇਂ ਅਖਬਾਰਾਂ 'ਚ ਵੱਡੇ ਵੱਡੇ ਇਸ਼ਤਿਹਾਰ ਦੇ ਕੇ ਤੇ ਤੁਸੀਂ ਇਹੋ ਜਿਹੇ ਖਰਚੇ ਕਰਕੇ ਪਬਲਿਸਿਟੀ ਲਾ ਕੇ ਤੇ ਬੋਰਡ ਲਾ ਕੇ ਕਰੋ, ਤੇ ਬੋਰਡ ਤਾਂ ਪਿੰਡਾਂ 'ਚ ਤੁਹਾਡੇ ਲੱਗੇ ਵੇ ਆ, ਭਗਵੰਤ ਮਾਨ ਦੇ ਤੇ ਹੋਰ ਸਾਰਿਆਂ ਦੇ ਬੋਰਡ ਤਾਂ ਤੁਹਾਨੂੰ ਦਿਖਾ ਰਹੇ ਆ। ਕਿੱਥੇ ਨਸ਼ੇ ਦੀ ਗੱਲ, ਉੱਥੇ ਨਸ਼ੇ ਦੀ ਗੱਲ ਤਾਂ ਤੁਹਾਡੀ ਪਬਲਿਸਿਟੀ ਹੈ, ਤੁਸੀਂ ਆਪਣੀ ਕਰਦੇ ਹੋ, ਪੰਚਾਇਤ ਦੇ ਖਰਚੇ ਤੇ ਕਰਦੇ ਹੋ।
ਹਾਂ, ਉਹ ਜਿਹੜੀ ਪੰਚਾਇਤ ਕੋਲੇ ਮਾੜੇ ਮੋਟੇ ਥੋੜ੍ਹੇ ਜਿਹੇ ਫੰਡ ਆ, ਉਹ ਤੁਹਾਡੀ ਪਬਲਿਸਿਟੀ ਤੇ ਲਾਤੇ ਆ। ਤੋ ਇਸ ਕਰਕੇ ਇਹ ਨਹੀਂ ਹੈ, ਜਿਹੜੇ ਬੋਰਡਾਂ ਨਾਲ ਨਹੀਂ ਕੰਮ ਚੱਲਦਾ, ਤੁਸੀਂ ਥੋੜ੍ਹਾ ਜਿਹਾ ਸਿੰਸੀਅਰਲੀ ਕਰੋ। ਕੋਈ ਡਿਸਕਸ਼ਨ ਨਹੀਂ ਹੋਈ ਸਾਰੀ ਇਸ ਲੈਵਲ ਤੇ। ਚਾਹੀਦਾ ਸੀਗਾ ਨਸ਼ਿਆਂ ਉੱਤੇ ਭਰਵੀਂ ਹੁੰਦੀ, ਤੇ ਜਾਂ ਹੁੰਦਾ ਨਸ਼ਿਆਂ ਦੇ ਨਾਲ ਨਾਲ ਆਹ ਜਿਹੜੇ ਫੇਕ ਐਨਕਾਊਂਟਰ ਹੋਏ ਆ, ਤੇ ਜਾਂ ਮਤਲਬ ਕਿ ਜਿਹੜਾ ਹੁਣ ਲੈਂਡ ਪੂਲਿੰਗ ਕਿਸਾਨਾਂ ਦੀ, ਇਹਨਾਂ ਉੱਤੇ ਵੀ ਚਰਚਾ ਹੁੰਦੀ, ਜਿਹੜੀ ਬੇਸਿਕ ਚਰਚਾ। ਇਹ ਆਪੋਜੀਸ਼ਨ ਨੇ ਵੀ ਨਹੀਂ ਮਸਲਾ ਉਠਾਇਆ, ਕੋਈ ਰੌਲਾ ਨਹੀਂ ਪਾਇਆ। ਬਸ ਐਵੇਂ ਜੀ ਇਹਦੇ ਤੁਸੀਂ ਐਂ ਕਰੋ ਜੀ, ਇਨਕੁਆਇਰੀ ਡੀਐਸਪੀ ਦੀ ਥਾਂ ਤੇ ਫਲਾਨੇ ਤੱਕ ਦੀ ਕਰ ਦਿਓ, ਵੱਡੇ ਅਫਸਰ ਦੀ ਕਰ ਦਿਓ, ਇਹੀ ਆਪੋਜੀਸ਼ਨ ਦੇ ਲੀਡਰ ਕਰਦੇ ਰਹੇ। ਤੇ ਇਸ ਕਰਕੇ ਵੱਡੇ ਅਫਸਰ ਕੀ ਦੁੱਧ ਧੋਤੇ ਆ। ਤੋ ਇਹ ਸਾਰਾ ਕੁਛ ਇਹ ਇਹਨਾਂ ਨੂੰ ਨਾ ਕੋਈ ਹੈ ਨਹੀਂ ਸਿੰਸੈਰਿਟੀ ਦੀ ਗੱਲਬਾਤ, ਇਹ ਡਰਾਮੇਬਾਜ਼ੀ ਹੈ। ਜਿਹੋ ਜਿਹਾ ਇਹਨਾਂ ਨੇ ਉਹ ਸਿੱਖਿਆ ਦੀ ਜਿਹੜਾ ਇਨਕਲਾਬ ਸੀ, ਸਿੱਖਿਆ ਦਾ ਇਨਕਲਾਬ ਪੰਜਾਬ 'ਚ ਲਿਆਂਦਾ, ਹੁਣ ਨਸ਼ਾ ਨਸ਼ਾ ਵਿਰੁੱਧ ਯੁੱਧ ਉਸੇ ਕਿਸਮ ਦਾ ਨਸ਼ਾ ਵਿਰੁੱਧ ਯੁੱਧ ਆ ਵੀ ਤੁਸੀਂ ਕਰਦੇ ਲੱਗੋ ਤਾਂ ਲੋਕਾਂ ਨੂੰ ਕੁਛ ਕਰੋ ਨਾ ਕਰੋ। ਤੇ ਇਸੇ ਕਰਕੇ ਤੁਸੀਂ ਹੁਣ ਆਹ ਬੇਅਦਬੀ ਵਾਲੇ ਦੇ ਵਿੱਚ ਦਿਖਾ ਦਿਓ ਵੀ ਅਸੀਂ ਆਹ ਕਰਤਾ ਤੁਹਾਡੇ ਲਈ, ਅਸੀਂ ਜਾ ਕੇ ਹੁਣ ਲੋਕਾਂ 'ਚ ਇਲੈਕਸ਼ਨ ਦੇ ਦਿਨਾਂ 'ਚ ਕਿਹਾ ਕਰਾਂਗੇ ਜਾਂ ਬੋਲਿਆ ਕਰਾਂਗੇ ਵੀ ਅਸੀਂ ਐਂ ਕਰਤਾ। ਤੇ ਇਹੀ ਹੈ ਸਾਰਾ ਇਹਨਾਂ ਨੂੰ ਚਾਹੀਦਾ। ਇਹਨਾਂ ਨੇ ਸਿਰਫ ਆਪਣੀ ਗਿਲਟ ਲਾਹੀ ਹੈ ਮਾੜੀ ਜਿਹੀ, ਜਿਵੇਂ ਚੌਂਕਾਂ ਤੇ ਖੜਾ, ਚੌਂਕਾਂ ਤੇ ਮੰਗਣ ਵਾਲੇ ਬੰਦੇ ਨਾਲ ਹੁਣ ਨਾਲ ਹੁਣ ਪੈਨ ਰੱਖ ਲੈਂਦੇ ਆ ਵੇਚਣ ਲਈ, ਉਹਨਾਂ ਤੋਂ ਪੈਨ ਕਿਹਨੇ ਖਰੀਦਣਾ ਹੁੰਦਾ? ਉਹ ਆਪਦੇ ਮੰਗਣ ਵਾਲੀ ਗਿਲਟ ਥੋੜੀ ਘਣੀ ਉਹ ਲਾਹ ਲੈਂਦੇ ਆ, ਬਹਾਨਾ ਜਿਹਾ ਉੱਤੇ ਹੁੰਦਾ ਵੀ ਆਪ ਲੈ ਰਹੇ ਆ ਪੈਨ, ਵੇਚੋ ਵੇਚ ਰਹੇ ਆ, ਉਹਦਾ ਹੱਥ 'ਚ ਪੈਨ ਫੜੇ ਹੁੰਦੇ ਆ, ਹੁੰਦੀ ਬੈਗਿੰਗ ਹੈ। ਬਸ ਇਸ ਕਿਸਮ ਦਾ ਹੀ ਸਾਰਾ ਕੰਮ ਇਹ ਕਰ ਰਹੇ ਆ। ਇਹ ਸਾਰੀ ਪੋਲਿਟਿਕਸ ਕੀਤੀ ਹੈ, ਕੋਈ ਠੋਸ ਇਸ ਕਿਸੇ ਕਿਸਮ ਦੀ ਬਹਿਸ ਨਹੀਂ ਕੀਤੀ। ਕੱਢਿਆ ਕੀ ਸਪੈਸ਼ਲ ਸੈਸ਼ਨ ਚੋਂ ਪੰਜਾਬ ਨੇ?